ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਜਿਹੜੀ ਅੱਜ ਦੀ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ, ਇਹਦੇ ਵਿੱਚ ਆਪਾਂ ਕਿਨਾਰੀ ਬਣਾਵਾਂਗੇ, ਬਟਨ ਪੱਟੀ ਦੀ ਕਿਨਾਰੀ। ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਬਣਾਉਣੇ ਆ ਇਸ ਤਰ੍ਹਾਂ ਬਟਨ ਪੱਟੀ ਵਾਲਾ, ਆਪਣੀ ਜੈਕਟ ਬਣਾਉਣੀ ਆ ਜਾਂ ਬੱਚਿਆਂ ਦੀ ਜੈਕਟ ਬਣਾਉਣੀ ਆ ਇਸ ਤਰ੍ਹਾਂ, ਜਾਂ ਕੋਈ ਵੀ ਪ੍ਰੋਜੈਕਟ ਇਸ ਤਰ੍ਹਾਂ ਆਪਾਂ ਕਿਨਾਰੀ ਵਾਲਾ ਪ੍ਰੋਜੈਕਟ ਬਣਾਉਣੀ ਆ, ਤਾਂ ਜਿਹੜੀਆਂ ਇਹਦੀਆਂ ਕਿਨਾਰੀਆਂ ਇਹ ਆਪਾਂ ਕਿਵੇਂ ਬਣਾਉਣੀਆਂ ਅੱਜ ਆਪਾਂ ਇਹ ਸਿੱਖਾਂਗੇ। ਇਹ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ ਹੈ, ਸੱਜਾ ਪਾਸਾ, ਇਹ ਖੱਬਾ ਪਾਸਾ। ਵੈਸੇ ਤਾਂ ਆਪਾਂ ਕਈ ਤਰੀਕਿਆਂ ਨਾਲ ਬਟਨ ਪੱਟੀ ਬਣਾਉਣੀ ਹੈ, ਪਰ ਜਿਹੜਾ ਅੱਜ ਦਾ ਤਰੀਕਾ ਹੈ ਇਹ ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਕਿਨਾਰੀ ਬਣਾਉਣ ਦਾ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਇਹ ਕਿਨਾਰੀ ਬਣਾਵਾਂਗੇ ਤਾਂ ਦੋਨਾਂ ਪਾਸਿਆਂ ਤੋਂ ਜਿਹੜੀ ਬਹੁਤ ਹੀ ਸੋਹਣੀ ਕਿਨਾਰੀ ਬਣ ਕੇ ਆਉਂਦੀ ਹੈ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਵੀ ਤੇ ਉਲਟੀ ਸਾਈਡ ਤੋਂ ਵੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣਦੀ ਹੈ। ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਇਸ ਤਰ੍ਹਾਂ ਕਿਨਾਰੀ ਵਾਲਾ ਬਣਾਉਣੀ ਹੈ ਤੇ ਜੇਕਰ ਜਿਹੜੀ ਇਹਦੀ ਕਿਨਾਰੀ ਆ ਸੋਹਣੀ ਨਹੀਂ ਬਣਦੀ ਤਾਂ ਜਿਹੜਾ ਆਪਣਾ ਪ੍ਰੋਜੈਕਟ ਹੈ ਉਹ ਸੋਹਣਾ ਨਹੀਂ ਲੱਗਦਾ ਬਣਿਆ ਹੋਇਆ। ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਦੱਸਣ ਲੱਗੀ ਹਾਂ। ਮੈਂ ਇਹ 10 ਕੁੰਡੇ ਲਏ ਆ ਬਟਨ ਪੱਟੀ ਵਾਸਤੇ, ਤੇ ਇੱਧਰ ਮੈਂ 14 ਕੁੰਡੇ ਸਿੱਧੀਆਂ ਸਲਾਂਗਾਂ ਬਣਾਈਆਂ। ਤੁਸੀਂ ਕੋਈ ਵੀ ਆਪਣਾ ਇੱਧਰ ਕੋਈ ਡਿਜ਼ਾਈਨ ਬਣਾਇਆ ਹੋਊਗਾ ਉਸੇ ਹਿਸਾਬ ਨਾਲ ਤੁਸੀਂ ਸੈੱਟ ਕਰ ਲੈਣਾ। ਬਸ ਮੈਂ ਤੁਹਾਨੂੰ ਅੱਜ ਇਹ ਕਿਨਾਰੀ ਬਣਾਉਣੀ ਦੱਸਣੀ ਹੈ। ਦੋ ਕੁੰਡਿਆਂ ਤੇ ਆਪਣੀ ਇਹ ਕਿਨਾਰੀ ਬਣੂਗੀ। ਜਿੰਨੇ ਵੀ ਤੁਸੀਂ ਬਟਨ ਪੱਟੀ ਵਾਲੇ ਕੁੰਡੇ ਰੱਖਣੇ ਹੋਣਗੇ, ਦੋ ਕੁੰਡਿਆਂ ਤੇ ਆਪਣੀ ਇਹ ਬਟਨ ਕਿਨਾਰੀ ਬਣੂਗੀ ਬਟਨ ਪੱਟੀ ਦੀ। ਬਾਕੀ ਤੁਹਾਡਾ ਜਿਸ ਤਰ੍ਹਾਂ ਦਾ ਵੀ ਬਟਨ ਪੱਟੀ ਦਾ ਕੋਈ ਡਿਜ਼ਾਈਨ ਹੋਊਗਾ, ਜਿਵੇਂ ਇੱਕ ਉਲਟੇ ਦਾ, ਸਿੱਧੇ ਕੁੰਡੇ ਦਾ, ਇਸ ਤਰ੍ਹਾਂ ਜਿਸ ਤਰ੍ਹਾਂ ਦਾ ਵੀ ਹੋਊਗਾ ਉਸ ਤਰ੍ਹਾਂ ਤੁਸੀਂ ਬਣਾ ਲੈਣਾ। ਦੋ ਕੁੰਡਿਆਂ ਦਾ ਤੁਸੀਂ ਧਿਆਨ ਰੱਖਣਾ। ਜਿਵੇਂ ਮੈਂ ਇੱਥੇ ਜਿਹੜੀ ਬਟਨ ਪੱਟੀ ਦੋਨਾਂ ਪਾਸਿਆਂ ਤੋਂ ਸਿੱਧੀਆਂ ਸਲਾਂਗਾਂ ਨਾਲ ਸਿੱਧੀਆਂ ਸਲਾਂਗਾਂ ਬਣਾ ਰਹੀ ਹਾਂ, ਤਾਂ ਇਸ ਤਰ੍ਹਾਂ ਉਲਟੀਆਂ ਲਾਈਨਾਂ ਬਣ ਕੇ ਆ ਜਾਂਦੀਆਂ। ਤੁਸੀਂ ਜਿਸ ਤਰ੍ਹਾਂ ਦਾ ਵੀ ਕੋਈ ਡਿਜ਼ਾਈਨ ਹੋਊਗਾ ਉਸ ਤਰ੍ਹਾਂ ਬਣਾ ਲੈਣਾ ਸਿੱਧੇ ਪਾਸੇ ਤੋਂ। ਹੁਣ ਇਹ ਹੈਗਾ ਆਪਣਾ ਸੱਜਾ ਪਾਸਾ ਤੇ ਇਹ ਹੈਗਾ ਖੱਬਾ ਪਾਸਾ। ਪਹਿਲਾਂ ਆਪਾਂ ਬਣਾਵਾਂਗੇ ਸੱਜਾ ਪਾਸਾ। ਇਹ ਦੋ ਕੁੰਡਿਆਂ ਤੇ ਕਿਨਾਰੀ ਬਣਨੀ ਹੈ, ਤਾਂ ਇਹਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਉਤਾਰਨਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਉਤਾਰਨਾ ਇਹਨੂੰ।
ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ, ਇਸ ਤਰ੍ਹਾਂ ਉਤਾਰਾਂਗੇ। ਤੇ ਜਿਹੜਾ ਆਪਣਾ ਥ੍ਰੈਡ ਹੈ, ਇਹਨੂੰ ਆਪਾਂ ਹੁਣ ਅੱਗੇ ਹੀ ਰੱਖਣਾ ਇਸ ਤਰ੍ਹਾਂ। ਤਾਂ ਇਹ ਦੂਸਰਾ ਕੁੰਡਾ ਆਪਾਂ ਸਿੱਧਾ ਬਣਾ ਦੇਣਾ। ਇਹ ਦੋ ਕੁੰਡਿਆਂ ਤੇ ਆਪਣੀ ਕਿਨਾਰੀ ਬਣ ਰਹੀ ਹੈ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਇੱਕ ਆਪਣਾ ਇਹ ਜਿਹੜੀ ਇੱਥੇ ਜਾਲੀ ਬਣ ਗਈ, ਥ੍ਰੈਡ ਆਪਾਂ ਅੱਗੇ ਕੀਤਾ ਸੀ। ਅੱਗੇ ਜਿਸ ਤਰ੍ਹਾਂ ਦਾ ਵੀ ਤੁਹਾਡਾ ਡਿਜ਼ਾਈਨ ਹੋਊਗਾ, ਉਸੇ ਤਰ੍ਹਾਂ ਤੁਸੀਂ ਬਟਨ ਪੱਟੀ ਬਣਾ ਲੈਣੀ। 10 ਕੁੰਡਿਆਂ ਤੇ ਮੈਂ ਇਹ ਬਟਨ ਪੱਟੀ ਬਣਾ ਰਹੀ ਹਾਂ। 8 ਕੁੰਡੇ ਮੈਂ ਦੋਨਾਂ ਪਾਸਿਆਂ ਤੋਂ ਸਿੱਧੇ ਬਣਾ ਰਹੀ ਹਾਂ ਤੇ ਦੋ ਕੁੰਡਿਆਂ ਤੇ ਕਿਨਾਰੀ ਆ ਰਹੀ ਹੈ। ਹੁਣ ਅੱਗੇ 14 ਕੁੰਡੇ ਇੱਥੇ ਮੇਰੇ ਕੋਲ ਸਿੱਧੇ ਆ। ਤੁਹਾਡੇ ਕੋਲ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੋਊਗਾ, ਉਸੇ ਤਰ੍ਹਾਂ ਤੁਸੀਂ ਬਣਾ ਲੈਣਾ। ਹੁਣ ਪਹਿਲਾਂ ਮੈਂ ਇਹ ਕੰਪਲੀਟ ਕਰਦੀ ਹਾਂ, ਫਿਰ ਉਲਟੇ ਪਾਸੇ ਤੋਂ ਜਦੋਂ ਆਪਾਂ ਬਟਨ ਪੱਟੀ ਤੇ ਆਵਾਂਗੇ ਤਾਂ ਉਦੋਂ ਮੈਂ ਤੁਹਾਨੂੰ ਦਿਖਾਉਂਗੀ ਕਿਸ ਤਰ੍ਹਾਂ ਬੁਣਾਈ ਕਰਨੀ ਹੈ। ਲਓ ਜੀ, ਹੁਣ ਫੇਰ ਮੈਂ ਉਲਟੇ ਪਾਸੇ ਤੋਂ ਆ ਗਈ ਬਟਨ ਪੱਟੀ ਵਾਲੇ 10 ਕੁੰਡਿਆਂ ਤੇ। ਇਧਰੋਂ ਵੀ ਮੈਂ ਸਿੱਧੇ ਬਣਾਏ ਸੀ ਤੇ ਉਲਟੀ ਸਾਈਡ ਤੋਂ ਵੀ ਮੈਂ ਇਹ ਸਿੱਧੇ ਬਣਾ ਰਹੀ ਹਾਂ। 1, 2, 3, 4, 5, 6, 7, 8, 9। ਹੁਣ ਆਪਣੇ ਕੋਲੇ ਇੱਕ ਜਾਲੀ ਵਾਲਾ ਕੁੰਡਾ ਤੇ ਇੱਕ ਇਹ ਦੋ ਦਾ ਆਪਾਂ ਇੱਕ ਕਰ ਦਿਆਂਗੇ ਉਲਟੀ ਸਾਈਡ ਤੋਂ, ਇਸ ਤਰ੍ਹਾਂ। ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਬਣਾਉਣਾ। ਇੱਧਰ ਜਿਸ ਤਰ੍ਹਾਂ ਦਾ ਵੀ ਤੁਹਾਡਾ ਪ੍ਰੋਜੈਕਟ ਹੋਊਗਾ, ਡਿਜ਼ਾਈਨ ਹੋਊਗਾ, ਮਤਲਬ ਡਿਜ਼ਾਈਨ ਬਣ ਗਿਆ। ਉਸ ਤੋਂ ਬਾਅਦ ਆ ਗਏ ਬਟਨ ਪੱਟੀ ਤੇ। ਇਹ 8 ਕੁੰਡੇ ਦਾ ਤੁਸੀਂ ਜਿਸ ਤਰ੍ਹਾਂ ਬਣਾਏ ਆ, ਸਿੱਧੀਆਂ ਸਲਾਈਆਂ ਬਣਾਈਆਂ, ਚਾਹੇ ਉਲਟੀਆਂ ਸਲਾਈਆਂ ਬਣਾਈਆਂ, ਚਾਹੇ ਇੱਕ ਉਲਟਾ ਇੱਕ ਸਿੱਧਾ ਬਣਾਇਆ। ਤੇ ਜਦੋਂ ਆਪਾਂ ਇਹ ਲਾਸਟ ਤੇ ਦੋ ਕੁੰਡਿਆਂ ਤੇ ਆਵਾਂਗੇ, ਇੱਕ ਆਪਣਾ ਜਾਲੀ ਵਾਲਾ ਤੇ ਇੱਕ ਇਹ ਦੋ ਦਾ ਇੱਕ ਕਰ ਦੇਣਾ। ਇੱਕ ਵਾਰ ਫੇਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਿੱਧੀ ਸਾਈਡ ਤੋਂ ਆਪਾਂ ਹਰ ਵਾਰ ਇਸ ਤਰ੍ਹਾਂ ਬਣਾਉਣਾ। ਇੱਕ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਂਦੇ ਹਾਂ ਇਸ ਤਰ੍ਹਾਂ। ਥ੍ਰੈਡ ਆਪਾਂ ਅੱਗੇ ਰੱਖਣਾ, ਫਿਰ ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਇਹ ਦੋ ਕੁੰਡਿਆਂ ਤੇ ਕਿਨਾਰੀ ਬਣ ਰਹੀ ਹੈ। ਅੱਗੇ ਜਿਸ ਤਰ੍ਹਾਂ ਦੇ ਵੀ ਤੁਹਾਡੇ ਕੁੰਡੇ ਬਣਾਏ ਹੋਣਗੇ, ਉਸੇ ਤਰ੍ਹਾਂ ਤੁਸੀਂ ਬਣਾ ਲੈਣੇ।
10 ਕੁੰਡੇ ਬਟਨ ਪੱਟੀ ਵਾਲੇ ਮੇਰੇ ਕੋਲ ਹੋ ਗਏ। ਅੱਗੇ ਜਿਸ ਤਰ੍ਹਾਂ ਦਾ ਵੀ ਤੁਹਾਡਾ ਪੈਟਰਨ ਹੋਊਗਾ, ਉਸੇ ਤਰ੍ਹਾਂ ਤੁਸੀਂ ਬਣਾ ਲੈਣਾ। ਇਹ ਬਣਾ ਕੇ ਫਿਰ ਮੈਂ ਉਲਟੀ ਸਾਈਡ ਤੇ ਆਉਣੀ ਹੈ ਬਟਨ ਪੱਟੀ ਵਾਲੇ ਕੁੰਡਿਆਂ ਤੇ। ਲਓ ਜੀ, ਹੁਣ ਫਿਰ ਉਲਟੀ ਸਾਈਡ ਤੇ ਮੈਂ ਬਟਨ ਪੱਟੀ ਵਾਲੇ 10 ਕੁੰਡਿਆਂ ਤੇ ਆ ਗਈ। ਤਾਂ ਮੈਂ ਦੋਨਾਂ ਪਾਸਿਆਂ ਤੋਂ ਇਹਨਾਂ ਨੂੰ ਸਿੱਧੇ ਬਣਾ ਰਹੀ ਹਾਂ ਇਸ ਤਰ੍ਹਾਂ। 1, 2, 3, 4, 5, 6, 7, 8, 9। ਹੁਣ ਫੇਰ ਉਸੇ ਤਰ੍ਹਾਂ ਇੱਕ ਜਾਲੀ ਵਾਲਾ ਕੁੰਡਾ ਤੇ ਇੱਕ ਆਪਣਾ ਇਹ ਦੋ ਦਾ ਕਰ ਦਿਆਂਗੇ ਇਸ ਤਰ੍ਹਾਂ ਇੱਕ ਕੁੰਡਾ। ਸਿੱਧੀ ਸਾਈਡ ਤੋਂ ਆਪਾਂ ਇੱਕ ਕੁੰਡਾ ਉਤਾਰਨਾ, ਫਿਰ ਥ੍ਰੈਡ ਅੱਗੇ ਕਰਕੇ ਅਗਲਾ ਕੁੰਡਾ ਸਿੱਧਾ ਬਣਾਉਣਾ। ਅੱਗੇ ਜਿਸ ਤਰ੍ਹਾਂ ਵੀ ਬਟਨ ਪੱਟੀ ਦੇ ਕੁੰਡੇ ਤੁਸੀਂ ਬਣਾਏ ਹੋਣਗੇ, ਉਸੇ ਤਰ੍ਹਾਂ ਬਣਾ ਲੈਣੇ। ਉਲਟੀ ਸਾਈਡ ਤੋਂ ਆਪਾਂ ਇੱਕ ਜਿਹੜਾ ਆਪਣਾ ਇੱਥੇ ਜਾਲੀ ਵਾਲਾ ਕੁੰਡਾ ਹੋਊਗਾ ਤੇ ਇੱਕ ਕੰਨੀ ਵਾਲਾ, ਦੋ ਦਾ ਇੱਕ ਬਣਾ ਦੇਣਾ। ਤਾਂ ਇਹ ਤਾਂ ਹੋ ਗਿਆ ਆਪਣਾ ਸੱਜਾ ਪਾਸਾ। ਹੁਣ ਆਪਾਂ ਬਣਾਉਣੀ ਆ ਖੱਬੇ ਪਾਸੇ ਦੀ ਬਟਨ ਪੱਟੀ, ਲੈਫਟ ਸਾਈਡ ਦੀ ਬਟਨ ਪੱਟੀ, ਠੀਕ ਹੈ। ਲੈਫਟ ਸਾਈਡ ਦੀ ਜਦੋਂ ਬਟਨ ਪੱਟੀ ਬਣਾਵਾਂਗੇ ਆਪਾਂ, ਇਹ ਆਪਣਾ ਇੱਧਰ ਕੋਈ ਵੀ ਤੁਸੀਂ ਪੈਟਰਨ ਬਣਾਇਆ ਹੋਊਗਾ ਉਹ ਬਣਾ ਲੈਣਾ। ਅੱਗੇ ਬਟਨ ਪੱਟੀ ਵਾਲੇ ਕੁੰਡੇ ਜਿਹੜੇ ਮੇਰੇ ਕੋਲ ਇੱਥੇ 10 ਕੁੰਡੇ ਆ, 8 ਕੁੰਡੇ ਜਿਹੜੇ ਆਪਣੇ ਕੋਲੇ ਡਿਜ਼ਾਈਨ ਵਾਲੇ ਹੁੰਦੇ ਆ ਤੇ ਦੋ ਕੁੰਡੇ ਹੁੰਦੇ ਆ ਇਹ ਕਿਨਾਰੀ ਵਾਲੇ। ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੇ ਆ ਬਟਨ ਪੱਟੀਆਂ ਦੇ ਕੁੰਡੇ। ਜਦੋਂ ਪਹਿਲੀ ਸਿਲਾਈ ਬਣਾਵਾਂਗੇ ਤਾਂ ਇਧਰੋਂ ਜਿਹੜੇ ਇਹ ਦੋ ਕੁੰਡੇ ਆਪਣੇ ਸਿੱਧੇ ਬਣਾ ਲੈਣੇ ਆ। ਉਲਟੀ ਸਾਈਡ ਤੋਂ ਜਿਹੜੀ ਆਪਣੀ ਕਿਨਾਰੀ ਬਣੂਗੀ, ਜਿਵੇਂ ਆਪਾਂ ਇਧਰੋਂ ਸਿੱਧੀ ਸਾਈਡ ਤੋਂ ਬਣਾਈ ਹੈ, ਇੱਕ ਕੁੰਡਾ ਇਸ ਤਰ੍ਹਾਂ ਉਤਾਰਨਾ, ਜਿਵੇਂ ਆਪਾਂ ਉਲਟਾ ਕੁੰਡਾ ਉਤਾਰਦੇ। ਇਧਰ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਕਰਨਾ, ਥ੍ਰੈਡ ਅੱਗੇ ਰੱਖਣਾ, ਅਗਲਾ ਕੁੰਡਾ ਬਣਾ ਲੈਣਾ ਸਿੱਧਾ। ਇਹ ਦੋ ਕੁੰਡਿਆਂ ਤੇ ਕਿਨਾਰੀ ਆ ਰਹੀ ਹੈ। ਤਾਂ ਅੱਗੇ ਜਿਹੜੇ ਤੁਸੀਂ ਕੁੰਡੇ, ਜਿਵੇਂ ਮੈਂ ਇੱਥੇ 8 ਕੁੰਡੇ ਹੁਣ ਸਿੱਧੇ ਬਣਾਉਂਗੀ, 2, 3, 4, 5, 6, 7, 8। ਇਹ ਹੋ ਗਏ ਬਟਨ ਪੱਟੀ ਵਾਲੇ ਕੁੰਡੇ। ਅੱਗੇ ਤੁਹਾਡਾ ਜਿਸ ਤਰ੍ਹਾਂ ਦਾ ਵੀ ਪੈਟਰਨ ਹੋਊਗਾ, ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ, ਚਾਹੇ ਡਿਜ਼ਾਈਨ ਮੁਤਾਬਕ ਜਿਸ ਤਰ੍ਹਾਂ ਦਾ ਵੀ ਹੋਊਗਾ, ਉਸੇ ਤਰ੍ਹਾਂ ਦਾ ਤੁਸੀਂ ਬਣਾ ਲੈਣਾ, ਠੀਕ ਹੈ।
ਹੁਣ ਆ ਗਏ ਆਪਾਂ ਸਿੱਧੀ ਸਾਈਡ। ਸਿੱਧੀ ਸਾਈਡ ਇਹ 14 ਕੁੰਡੇ ਤਾਂ ਮੇਰੇ ਕੋਲੇ ਸਿੰਪਲ ਸਿੱਧੇ ਆ। ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਦਾ ਵੀ ਪੈਟਰਨ ਹੋਊਗਾ ਬਣਾ ਲੈਣਾ। ਤੇ ਅੱਗੇ ਆਪਾਂ 10 ਕੁੰਡੇ ਜਿਹੜੇ ਬਟਨ ਪੱਟੀ ਵਾਲੇ ਆ ਉਹ ਕਿਵੇਂ ਬਣਾਉਣੇ ਆ ਉਹ ਦੇਖਾਂਗੇ। ਹੁਣ ਇਹ 14 ਕੁੰਡੇ ਤਾਂ ਮੇਰੇ ਸਿੰਪਲ ਸੀ, ਮੈਂ ਬਣਾ ਲਏ। ਹੁਣ ਮੈਂ ਆ ਗਈ ਬਟਨ ਪੱਟੀ ਤੇ, 10 ਕੁੰਡੇ ਬਟਨ ਪੱਟੀ ਵਾਲੇ ਮੇਰੇ ਕੋਲ। ਤਾਂ ਇਸ ਤਰ੍ਹਾਂ 1, 2, 3, 4, 5, 6, 7, 8, 9। ਹੁਣ ਜਿਹੜੇ ਦੋ ਕੁੰਡੇ, ਇੱਕ ਜਾਲੀ ਵਾਲਾ ਤੇ ਇੱਕ ਇਹ ਕੰਨੀ ਵਾਲਾ, ਦੋ ਦਾ ਕਰਾਂਗੇ ਇੱਕ ਕੁੰਡਾ ਅਗਲੀ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਫੇਰ ਉਸੇ ਤਰ੍ਹਾਂ ਉਲਟੀ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਥ੍ਰੈਡ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ। ਅੱਗੇ ਜਿਸ ਤਰ੍ਹਾਂ ਦੇ ਵੀ ਕੁੰਡੇ ਤੁਸੀਂ ਬਣਾ ਰਹੇ ਹੋ, ਕੋਈ ਡਿਜ਼ਾਈਨ ਬਣਾ ਰਹੇ ਹੋ, ਉਸੇ ਤਰ੍ਹਾਂ ਤੁਸੀਂ ਸਿਲਾਈ ਜਿਹੜੀ ਸਾਰੀ ਕੰਪਲੀਟ ਕਰ ਲੈਣੀ ਹੈ। ਇਹ ਹੋ ਗਏ ਆਪਣੇ 10 ਬਟਨ ਪੱਟੀ ਵਾਲੇ ਕੁੰਡੇ। ਅੱਗੇ ਆਪਣੇ ਉਲਟੇ ਕੁੰਡੇ। ਦੋ ਸਲਾਈਆਂ 'ਚ ਕਿਨਾਰੀ ਜਿਹੜੀ ਆਪਣੀ ਕੰਪਲੀਟ ਹੋ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਚਾਰ ਚਾਰ ਸਲਾਈਆਂ ਬਣਾ ਕੇ ਦੱਸ ਦਿੱਤੀਆਂ, ਇਸੇ ਤਰ੍ਹਾਂ ਤੁਸੀਂ ਬਣਾਉਣਾ। ਹੁਣ ਇੱਥੇ ਕੋਈ ਵੀ ਪੈਟਰਨ ਹੋਊਗਾ ਆਪਾਂ ਉਹ ਬਣਾ ਲੈਣਾ। ਅੱਗੇ ਆ ਗਏ ਆਪਣੇ ਕੋਲ 10 ਕੁੰਡੇ ਬਟਨ ਪੱਟੀ ਵਾਲੇ। ਤਾਂ ਮੈਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਸਿੱਧੇ ਬਣਾ ਰਹੀ ਹਾਂ। 1, 2, 3, 4, 5, 6, 7, 8, 9। ਹੁਣ ਫੇਰ ਇੱਕ ਇਹ ਜਾਲੀ ਵਾਲਾ ਕੁੰਡਾ ਤੇ ਇੱਕ 10। ਇਸ ਤਰ੍ਹਾਂ ਆਪਣੀ ਕਿਨਾਰੀ ਬਣ ਕੇ ਆ ਜਾਂਦੀ ਹੈ। ਦੋਨਾਂ ਸਾਈਡਾਂ ਤੋਂ ਬਹੁਤ ਹੀ ਸਫਾਈ ਨਾਲ ਕਿਨਾਰੀ ਬਣਦੀ ਹੈ ਇਸ ਤਰ੍ਹਾਂ।
ਤਾਂ ਦੋਨਾਂ ਸਾਈਡਾਂ ਦੀ ਆਪਾਂ ਬਟਨ ਪੱਟੀ ਤੇ ਜਿਹੜੀ ਕਿਨਾਰੀ ਹੈ ਬਣਾ ਲਈ, ਠੀਕ ਹੈ। ਜਦੋਂ ਆਪਾਂ ਬਣਾਈ ਸੀ ਸੱਜੇ ਪਾਸੇ ਦੀ, ਰਾਈਟ ਸਾਈਡ ਦੀ, ਤਾਂ ਆਪਾਂ ਸੱਜੇ ਪਾਸੇ ਦੀ ਜਿਹੜੀ ਬਟਨ ਪੱਟੀ ਆ, ਇਹ ਸਿੱਧੇ ਪਾਸੇ ਤੋਂ ਆਪਾਂ ਇੱਕ ਕੁੰਡਾ ਉਤਾਰਿਆ ਸੀ, ਥ੍ਰੈਡ ਅੱਗੇ ਰੱਖਿਆ ਸੀ ਤੇ ਉਲਟੇ ਪਾਸੇ ਤੋਂ ਦੋ ਕੁੰਡਿਆਂ ਦਾ ਇੱਕ ਕੀਤਾ ਸੀ। ਤੇ ਜਿਹੜੀ ਲੈਫਟ ਸਾਈਡ ਦੀ ਬਟਨ ਪੱਟੀ ਆ, ਇਹ ਆਪਾਂ ਸਿੱਧੇ ਪਾਸੇ ਤੋਂ ਦੋ ਕੁੰਡਿਆਂ ਦਾ ਇੱਕ ਬਣਾਉਣੀ ਹੈ ਤੇ ਉਲਟ ਪਾਸੇ ਤੋਂ ਇੱਕ ਕੁੰਡਾ ਉਤਾਰ ਕੇ ਅਗਲਾ ਕੁੰਡਾ ਥ੍ਰੈਡ ਅੱਗੇ ਰੱਖ ਕੇ ਸਿੱਧਾ ਬਣਾਉਣੀ ਹੈ, ਇਸ ਤਰ੍ਹਾਂ। ਤੁਹਾਨੂੰ ਜਿਹੜਾ ਤਰੀਕਾ ਹੈ ਬਟਨ ਪੱਟੀ ਦੀ ਕਿਨਾਰੀ ਬਣਾਉਣ ਦਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਹੋਰ ਵੀ ਇਸ ਤਰ੍ਹਾਂ ਬੁਣਾਈ ਦੇ ਜਿਹੜੇ ਸੌਖੇ ਤਰੀਕੇ ਆ ਜਾਂ ਸੌਖੇ ਸੌਖੇ ਡਿਜ਼ਾਈਨ ਹੈ, ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।